ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਹੁਕਮ। ਸਾਹਿਬ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਬਿਨਾਂ ਸਿਮਰਨ ਤੋਂ ਵਾਹਿਗੁਰੂ ਜੀ ਨੂੰ ਵਿਸਾਰ ਕੇ ਜੋ ਜੀਵਨ ਮਿਲਦਾ ਹੈ, ਸੋ ਸਾਹਿਬ ਕਹਿੰਦੇ ਉਹ ਤੇ ਬਿਲਕੁਲ ਇਉਂ ਹੈ, ਹਰ ਬਿਸਰਤ ਸਦਾ ਖੁਆਰੀ। ਕਹਿੰਦੇ ਹਰੀ ਵਾਹਿਗੁਰੂ ਨੂੰ ਵਿਸਾਰਦਿਆਂ ਹੀ ਬੰਦੇ ਦੀ ਖੁਆਰੀ ਹੁੰਦੀ ਹੈ। ਪਰ ਨਾਲ ਕਿਹਾ, ਤਾਕੋ ਧੋਖਾ ਕਹਾ ਵਿਆਪੈ ਜਾਕੋ ਓਟ ਤੁਹਾਰੀ। ਉਸ ਨੂੰ ਕੋਈ ਕੀ ਧੋਖਾ ਦੇ ਸਕਦਾ ਹੈ, ਉਹਨੂੰ ਕੀ ਧੋਖਾ ਪੈ ਸਕਦਾ ਹੈ ਜਿਸ ਨੇ ਮਾਲਕ ਵਾਹਿਗੁਰੂ ਤੇਰੀ ਓਟ ਲੈ ਲਈ ਹੈ। ਗੁਰੂ ਨਾਨਕ ਦੇਵ ਸਾਹਿਬ ਸਤਿਗੁਰੂ ਜੀ ਦਾ ਰਾਮਕਲੀ ਕੀ ਵਾਰ ਦੇ ਚ ਸ਼ਬਦ ਹੈ, ਜਿਹਦੇ ਚ ਸਤਿਗੁਰੂ ਜੀ ਨੇ ਉਹਨਾਂ ਹਸਤੀਆਂ ਦਾ ਜ਼ਿਕਰ ਕੀਤਾ, ਸਹੰਸਰ ਦਾਮ ਦੇ ਇੰਦਰ ਰੋਵਾਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਕਹਿੰਦੇ ਰਾਜਾ ਅਜੈਸ ਹੋਇਆ ਏ, ਧਰਮਾਤਮਾ ਸੀ ਰਾਜਾ, ਅੱਛਾ ਰਾਜਾ ਸੀ, ਚੰਗਾ, ਪ੍ਰਜਾ ਨੂੰ ਪਿਆਰ ਸਤਿਕਾਰ ਦੇਣ ਵਾਲਾ, ਖਿਆਲ ਰੱਖਣ ਵਾਲਾ, ਪਰ ਕਈ ਵਾਰੀ ਬੰਦਾ ਨਾ ਅਹੰਕਾਰੀ ਹੋ ਜਾਂਦਾ ਹੈ। ਤੇ ਕਹਿੰਦੇ ਇਹਦੇ ਕੋਲ ਕੋਈ ਸਾਧੂ ਰਿਸ਼ੀ ਮੁਨੀ ਉਹ ਭਿੱਖਿਆ ਮੰਗਣ ਆ ਗਿਆ, ਤੇ ਜਦ ਉਹਨੇ ਦੱਖਣਾ ਮੰਗੀ ਤੇ ਇਹ ਕਿਤੇ ਖੜਾ ਸੀ ਘੋੜਿਆਂ ਦੇ ਅਸਤਬਲ ਵਿੱਚ, ਤੇ ਇਹਨੂੰ ਕਿਤੇ ਅੰਦਰੋਂ ਕ੍ਰੋਧ ਆ ਗਿਆ ਤੇ ਕਹਿਣ ਲੱਗਾ, ਤੂੰ ਕਿਸ ਜਗ੍ਹਾ ਤੇ ਮੰਗ ਰਿਹਾ ਹੈ? ਤੈਨੂੰ ਪਤਾ ਨਹੀਂ ਮੈਂ ਘੋੜਿਆਂ ਦੇ ਅਸਤਬਲ ਵਿੱਚ ਹਾਂ, ਇੱਥੇ ਮੈਂ ਤੈਨੂੰ ਕੀ ਦਿਆਂਗਾ? ਮੈਂ ਲਿੱਦ ਦੇ ਦਿਆਂ ਘੋੜਿਆਂ ਦੀ? ਉਹ ਵੀ ਸਾਧੂ ਬੰਦਾ ਸੀ, ਉਹਨੇ ਕਿਹਾ ਕੋਈ ਗੱਲ ਨਹੀਂ, ਜੋ ਤੂੰ ਦੇਣਾ ਦੇ ਦੇ। ਇਹਨੇ ਕ੍ਰੋਧ ਚ ਆ ਕੇ ਤੇ ਓਕ ਪੂਰੀ ਆਪਣਾ ਬੁੱਕ ਭਰਿਆ ਤੇ ਉਹਦੀ ਝੋਲੀ ਚ ਲਿੱਦ ਦਾ ਪਾ ਦਿੱਤਾ। ਹੁਣ ਉਹ ਕਹਿਣ ਲੱਗਾ, ਜੀ ਤੇਰਾ ਦਿੱਤਾ ਦਾਨ ਵਧੇ ਫੁਲੇ, ਤੇ ਚਲਾ ਗਿਆ। ਜਿੱਥੇ ਜੰਗਲ 'ਚ ਉਹਦੀ ਕੁਟੀਆ ਸੀ ਉੱਥੇ ਨੇੜੇ ਰੱਖ ਦਿੱਤੀ ਉਹ ਲਿੱਦ। ਤੇ ਇੱਧਰ ਕਹਿੰਦੇ ਉਹ ਬੰਦਗੀ ਕਰਨ ਵਾਲਾ ਪੁਰਸ਼ ਸੀ, ਬੰਦਗੀ ਕਰਦਾ ਰਿਹਾ। ਪਰ ਇੱਧਰ ਇੱਕ ਦਿਨ ਰਾਜਾ ਅਜੈਸ ਜਦ ਪੁੱਜਿਆ ਏ ਜੰਗਲ ਦੇ ਚ ਸ਼ਿਕਾਰ ਖੇਡਦਿਆਂ ਹੋਇਆਂ, ਤੇ ਸਾਧੂ ਦੀ ਉਸ ਝੁੱਗੀ ਦੇ ਨੇੜੇ ਉਹਨੇ ਬਹੁਤ ਸਾਰੀ ਲਿੱਦ ਦਾ ਅੰਬਾਰ ਵੇਖਿਆ। ਹੁਣ ਕਿਸ ਤਰ੍ਹਾਂ ਜੰਗਲੀ ਘੋੜੇ ਆਉਂਦੇ ਰਹੇ, ਵਾਹਿਗੁਰੂ ਜੀ ਦੀ ਮਰਜ਼ੀ, ਕਿਸ ਤਰ੍ਹਾਂ ਉਹ ਵਧਾਉਂਦੇ ਰਹੇ ਜਾਂ ਕੀ ਹੁੰਦਾ ਰਿਹਾ, ਇਹ ਤੇ ਖੇਡ ਪ੍ਰਮਾਤਮਾ ਵਾਹਿਗੁਰੂ ਜੀ ਦੀ ਹੈ। ਪਰ ਉਹ ਵੱਧ ਚੁੱਕੀ ਸੀ ਲਿੱਦ ਬਹੁਤ।
ਉਹਨੇ ਸੋਚਿਆ, ਰਿਸ਼ੀ ਦੇ ਕੋਲ ਘੋੜੇ ਤੇ ਨਜ਼ਰ ਆਉਂਦੇ ਨੇ, ਇਹਨੇ ਕੋਈ ਘੋੜਾ ਭਾਲਿਆ ਨਹੀਂ, ਇਹ ਲਿੱਦ ਐਨੀ ਕਿਸ ਤਰ੍ਹਾਂ? ਤੇ ਜਗਿਆਸਾ ਜਾਗੀ, ਸਿਪਾਹੀਆਂ ਨੂੰ ਕਿਹਾ ਵੀ ਅੰਦਰੋਂ ਬੁਲਾਓ ਇਹਨੂੰ। ਜਦ ਬੁਲਾਇਆ ਤੇ ਉਹੀ ਸੀਗਾ। ਪੁੱਛਿਆ, ਇਹ ਲਿੱਦ? ਕਹਿਣ ਲੱਗਾ, ਜੀ ਇਹ ਤੁਸੀਂ ਦਾਨ ਦਿੱਤਾ ਸੀ ਤੇ ਬੀਜ ਪਾਇਆ ਹਮੇਸ਼ਾ ਹੀ ਵੱਧਦਾ ਹੈ, ਇਹ ਵੱਧ ਗਈ ਹੈ। ਤੇ ਕਹਿੰਦੇ, ਇਹਦਾ ਹੋਵੇਗਾ ਕੀ? ਕਹਿੰਦੇ, ਇਹ ਤੈਨੂੰ ਖਾਣੀ ਪਏਗੀ, ਕਿਉਂਕਿ ਤੂੰ ਦਾਨ ਦਿੱਤਾ ਹੈ। ਖੇਤ ਸ਼ਰੀਰ ਜੋ ਬੀਜਿਆ ਸੋ ਅੰਤ ਖਲੋਇਆ ਆਏ। ਹੁਣ ਘਬਰਾਇਆ ਤੇ ਹੁਣ ਪੁੱਛਦਾ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਇਸ ਸੰਕਟ ਤੋਂ ਮੈਂ ਬਚਾਂਗਾ ਵੀ ਲਿੱਦ ਨਾ ਖਾਣੀ ਪਵੇ। ਉਹਨੇ ਕਿਹਾ, ਇੱਕੋ ਹੀ ਤਰੀਕਾ ਹੈ ਕਿ ਆਪਣੀ ਖੁਆਰੀ ਕਰਾ। ਜਿਸਨੂੰ ਖੁਆਏ ਕਰਤਾ ਖੁਸ ਲੈ ਚੰਗਿਆਈ, ਹਰ ਬਿਸਰਤ ਸਦਾ ਖੁਆਰੀ। ਆਪਣੇ ਆਪ ਨੂੰ ਖੁਆਰ ਕਰ, ਜਦ ਤੇਰੀ ਨਿੰਦਾ ਹੋਵੇਗੀ ਨਾ, ਤੇ ਫਿਰ ਇਹ ਤੇਰਾ ਕੀਤਾ ਹੋਇਆ ਦਾਨ ਨਿੰਦਾ ਰੂਪ ਵਿੱਚ ਉਹਨਾਂ ਕੋਲ ਚਲਾ ਜਾਵੇਗਾ। ਤੇ ਇਸ ਰਾਜੇ ਨੇ ਉਹੀ ਕੁਝ ਕੀਤਾ। ਇਤਿਹਾਸ ਕੁਝ ਮਿਥਿਹਾਸ ਦੱਸਦਾ, ਐਗਜ਼ਾਮਪਲ ਦੇ ਤੌਰ ਤੇ ਲੈ ਰਹੇ ਹਾਂ। ਕਹਿੰਦੇ ਇਹਨੇ ਰਥ ਦੇ ਉੱਤੇ ਸਵਾਰ ਹੋ ਗਿਆ, ਕੁਝ ਔਰਤਾਂ ਨਾਲ ਲੈ ਲਈਆਂ ਤੇ ਸ਼ਰਾਬ ਦੀ ਬੋਤਲਾਂ, ਤੇ ਸ਼ਰਾਬ ਦੇ ਨਸ਼ੇ 'ਚ ਇਹ ਪੂਰੇ ਉਸ ਰਾਜ ਦੇ 'ਚ ਘੁੰਮਦਾ ਫਿਰ ਰਿਹਾ ਹੈ। ਹੁਣ ਪਰਜਾ ਜੋ ਵੀ ਵੇਖਦੇ ਆ, ਲੋਕ ਵੇਖਦੇ ਨੇ, ਨਿੰਦਾ ਕਰਦੇ ਨੇ ਵੀ ਇਹ ਚੰਗਾ ਭਲਾ ਰਾਜਾ, ਇਹਨੂੰ ਕੀ ਹੋ ਗਿਆ? ਇਉਂ ਕਰਦੇ ਕਰਦੇ ਜਿੰਨੀ ਨਿੰਦਾ ਕੀਤੀ, ਉਹੀ ਹੁੰਦਾ ਨਿੰਦਕ ਕੇ ਮੁਖ ਕਾਲੇ ਕੀਨੇ ਜਨ ਕਾ ਆਪ ਸਹਾਈ। ਜੇ ਕਿਤੇ ਉਹਦਾ ਓਟ ਆਸਰਾ ਕੋਈ ਲੈ ਕੇ ਤੇ ਯਤਨ ਕਰੇ, ਹੁਣ ਕਰ ਤੇ ਉਹ ਨਾਟਕ ਰਿਹਾ ਸੀ, ਉਹ ਸ਼ਰਾਬ ਪੀ ਨਹੀਂ ਸੀ ਰਿਹਾ, ਉਹ ਕੁਝ ਬੁਰਾ ਕਰ ਨਹੀਂ ਸੀ ਰਿਹਾ, ਪਰ ਨਿੰਦਾ ਕਰਾਉਣੀ ਸੀ। ਤੇ ਮੈਂ ਵੇਖ ਕੇ ਹੈਰਾਨ ਹੁੰਦਾ ਕਿ ਬੰਦਾ ਨਿੰਦਾ ਕਰਨ ਤੇ ਜਦ ਆਉਂਦਾ ਤੇ ਇਹ ਵੀ ਨਹੀਂ ਸੋਚਦਾ ਕਿ ਨਿੰਦਕ ਕੇ ਮੁਖ ਕਾਲੇ ਕੀਨੇ, ਜਾਂ ਨਿੰਦਾ ਕਰਨ ਵਾਲਿਆਂ ਨੂੰ ਕਬੀਰ ਸਾਹਿਬ ਨੇ ਐਵੇਂ ਥੋੜ੍ਹਾ ਕਹਿ ਦਿੱਤਾ ਕਿ ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਨਿੰਦਾ ਤੇ ਮੇਰੀ ਮਾਂ ਵਾਂਗ ਹੈ। ਜਿਸ ਤਰ੍ਹਾਂ ਮਾਂ ਛੋਟੇ ਹੁੰਦਿਆਂ ਗੰਦਗੀ ਧੋਂਦੀ ਸੀ, ਇਉਂ ਨਿੰਦਕ ਜਿਹੜਾ ਹੁੰਦਾ ਹੈ ਨਾ, ਉਹ ਜ਼ਿੰਦਗੀ ਦੇ ਪਾਪ ਧੋ ਦਿੰਦਾ ਹੈ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ, ਮੇਰੀ ਜਿਤਨੀ ਮਰਜ਼ੀ ਨਿੰਦਾ ਕਰੋ। ਤੇ ਗੱਲ ਉਹੀ ਹੋਈ ਕਿ ਰਾਜਾ ਅਜੈ ਅਸ ਦੀ ਖੁਆਰੀ ਹੋਈ, ਪਰ ਉਸ ਲਿੱਦ ਖਾਣ ਤੋਂ ਬਚ ਗਿਆ। ਪਰ ਇੱਕ ਬੜਾ ਚਲਾਕ ਬੰਦਾ ਸੀ ਤੇਲੀ, ਉਹਨੇ ਨਿੰਦਾ ਨਹੀਂ ਕੀਤੀ। ਇਹਨੇ ਦਰਵਾਜ਼ੇ ਖੜਕਾ ਕੇ ਵੀ ਉਹਨੂੰ ਆਵਾਜ਼ ਮਾਰੀ, ਪਰ ਉਹਨੇ ਕਿਹਾ, ਸੱਜਣਾ, ਮੈਂ ਤੇਰੀ ਨਿੰਦਾ ਨਹੀਂ ਕਰਨੀ, ਕਿਉਂਕਿ ਤੇਰਾ ਕੀਤਾ ਹੋਇਆ ਉਹ ਜਿਹੜਾ ਪਾਪ ਕਰਮ ਹੈ ਕਿ ਕਿਸੇ ਦੀ ਝੋਲੀ 'ਚ ਲਿੱਦ ਪਾ ਦੇਣੀ, ਉਹ ਮੈਂ ਨਹੀਂ ਖਾਵਾਂਗਾ।
ਉਮਰ ਵੱਡੀ ਹੋ ਜਾਣੀ ਵੱਖਰੀ ਗੱਲ ਹੈ। ਉਮਰ ਤਾਂ ਔਰੰਗਜ਼ੇਬ ਦੀ ਵੀ ਬਹੁਤ ਵੱਡੀ ਹੋਈ, ਪਰ ਜ਼ਾਲਮ ਬਾਦਸ਼ਾਹ ਸੀ, ਨਿਰੰਕਾਰ ਨੂੰ ਵਿਸਾਰ ਕੇ ਤੇ ਕੇਵਲ ਜ਼ੁਲਮ ਕਰਦਾ ਰਿਹਾ। ਤੇ ਅਖੀਰ ਕੀ ਹੋਇਆ ਕਿ ਮੰਜੇ ਤੇ ਪਿਆ ਪਿਆ ਹੀ ਮਲਮੂਤਰ ਗੰਦਗੀ ਦੇ ਵਿੱਚ ਪਿਆ ਰਹਿੰਦਾ ਸੀ ਕੋਈ। ਤੇ ਦੂਜੇ ਪਾਸੇ ਬਾਬਾ ਬੁੱਢਾ ਸਾਹਿਬ ਜੀ ਵਰਗੀ ਸ਼ਖਸੀਅਤਾਂ, 125 ਸਾਲ ਉਮਰ ਤੇ ਇਹੋ ਜਿਹਾ ਜੀਵਨ ਬਾਬਾ ਬੁੱਢਾ ਸਾਹਿਬ ਜੀ ਵਰਗਾ ਕਿਸੇ ਦਾ ਹੋ ਹੀ ਨਹੀਂ ਸਕਦਾ। 6 ਗੁਰੂਆਂ ਦੀ ਸੰਗਤ, ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ। ਤੇ ਅਖੀਰ ਵੇਲੇ ਜਦ ਰਮਦਾਸ ਜਾ ਕੇ ਟਿਕ ਗਏ ਸਨ ਨਾ, ਤੇ ਤੁਰਿਆ ਨਹੀਂ ਸੀ ਜਾਂਦਾ, ਪਰ ਅਰਦਾਸ ਕਰਦੇ ਸਨ ਕਿ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਦੀਦਾਰ ਦਿਓ, ਦਰਸ਼ਨ ਦਿਓ। ਸਤਿਗੁਰੂ ਅਰਦਾਸ ਸੁਣ ਕੇ ਘੋੜੇ ਤੇ ਸਵਾਰ ਹੋ ਕੇ ਚਲੇ ਜਾਂਦੇ ਸੀ। ਪਰ ਇੱਕ ਦਿਨ ਅੰਦਰ ਇੱਛਾ ਜਾਗੀ, ਕਾਸ਼ ਮੈਂ ਜਾ ਸਕਦਾ ਉੱਥੇ। ਤੇ ਜਾਣੀ ਜਾਣ ਸਤਿਗੁਰੂ ਨੇ ਨਾ ਪਾਲਕੀ ਭੇਜ ਦਿੱਤੀ। ਹੁਣ ਪਾਲਕੀ ਦੇ ਚ ਬਾਬਾ ਬੁੱਢਾ ਸਾਹਿਬ ਜੀ ਨੂੰ ਬਿਠਾਇਆ ਗਿਆ ਏ ਤੇ ਚਾਰ ਸਿੱਖ ਮੋਢਾ ਦੇ ਕੇ ਪਾਲਕੀ ਨੂੰ ਲਿਆ ਰਹੇ ਨੇ, ਪਾਲਕੀ ਢਕੀ ਹੋਈ ਹੈ। ਤੇ ਜਦ ਨਾ ਨੇੜੇ ਪੁੱਜੇ, ਰਾਮਸਰ ਦੇ ਨੇੜੇ, ਜਿੱਥੇ ਸ਼ਹੀਦਾਂ ਵਾਲਾ ਅਸਥਾਨ ਵੀ ਹੈ, ਤੇ ਉੱਥੇ ਪੁੱਜੇ, ਇਧਰੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਆਪ ਤੁਰ ਪਏ। ਤੇ ਜਦ ਤੁਰ ਪਏ, ਨੇੜੇ ਪੁੱਜੇ, ਤੇ ਸਤਿਗੁਰੂ ਨੇ ਨਾ ਜਿਹੜਾ ਅੱਗੇ ਸਿੱਖ ਮੋਢਾ ਦੇ ਕੇ ਪਾਲਕੀ ਲਿਆ ਰਹੇ ਸੀ ਦੋ, ਇੱਕ ਨੂੰ ਇਸ਼ਾਰਾ ਕੀਤਾ ਕਿ ਤੂੰ ਹਟ ਜਾ ਤੇ ਮੈਂ ਮੋਢਾ ਦਿਆਂਗਾ। ਸਤਿਗੁਰੂ ਜੀ ਦਾ ਹੁਕਮ ਸੀ, ਚੁੱਪਚਾਪ ਉਹ ਹਟਿਆ ਤੇ ਸਤਿਗੁਰੂ ਜੀ ਨੇ ਜਿਉਂ ਮੋਢਾ ਦਿੱਤਾ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਇੱਕਦਮ ਹੀ ਅੰਦਰੋਂ ਆਵਾਜ਼ ਮਾਰੀ, ਸਤਿਗੁਰੂ ਇੱਕ ਕਦਮ ਵੀ ਅੱਗੇ ਨਾ ਵਧਿਓ, ਨਹੀਂ ਤੇ ਮੈਂ ਚਲਦੀ ਪਾਲਕੀ ਵਿੱਚੋਂ ਛਾਲ ਮਾਰ ਦਿਆਂਗਾ। ਗੁਰੂ ਹਰਗੋਬਿੰਦ ਸਾਹਿਬ ਹੈਰਾਨ ਹੋ ਗਏ ਤੇ ਕਿਹਾ, ਬਾਬਾ ਜੀ ਕਿਉਂ? ਕਹਿੰਦੇ, ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ? ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਹੁਣ ਤੇ ਇੰਨੀ ਕੁ ਸਾਂਝ ਪੈ ਗਈ ਪ੍ਰੀਤ ਦੀ ਤੁਹਾਡੇ ਨਾਲ ਕਿ ਜਿਸ ਵੇਲੇ ਤੋਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਤੁਰੇ ਹੋ ਤੇ ਮੈਨੂੰ ਕਦਮ ਦਰ ਕਦਮ ਪਤਾ ਲੱਗ ਰਿਹਾ ਸੀ, ਜਿਉਂ ਤੁਸੀਂ ਮੋਢਾ ਦਿੱਤਾ ਮੈਨੂੰ ਪਤਾ ਲੱਗ ਗਿਆ ਏ, ਸਤਿਗੁਰੂ ਇਹ ਨਾ ਕਰਵਾਇਓ। ਤੇ ਗੁਰੂ ਸਾਹਿਬ ਨੇ ਕਿਹਾ, ਬਾਬਾ ਜੀ ਤੁਸੀਂ ਤੇ ਹੱਥਾਂ 'ਚ ਮੈਨੂੰ ਖਿਡਾਉਂਦੇ ਰਹੇ ਹੋ, ਤੁਸੀਂ ਹੀ ਸ਼ਸਤਰ ਵਿਦਿਆ ਸਿਖਾਈ, ਤੁਸੀਂ ਗੁਰਮੁਖੀ ਪੜ੍ਹਾਈ, ਤੁਸੀਂ ਅਰਬੀ ਫਾਰਸੀ ਦਾ ਗਿਆਨ ਦਿੱਤਾ, ਬਹੁਤ ਕੁਝ ਕੀਤਾ ਤੁਸੀਂ। ਪਰ ਕਹਿੰਦੇ, ਕੀਤਾ ਹੋਵੇਗਾ ਬਹੁਤ ਕੁਝ, ਪਰ ਗੁਰੂ ਨਾਨਕ ਗੁਰੂ ਨਾਨਕ ਹੀ ਹੁੰਦਾ ਹੈ। ਹੁਣ ਤੁਸੀਂ ਗੁਰੂ ਨਾਨਕ ਜੋਤ ਹੋ ਤੇ ਮੈਂ ਸਿੱਖ ਹਾਂ। ਸਤਿਗੁਰੂ ਜੀ ਨੇ ਉਦੋਂ ਫਿਰ ਮੋਢਾ ਹਟਾਇਆ, ਬਾਬਾ ਜੀ ਨੂੰ ਲੈ ਗਏ। ਪਰ ਮੁੱਕਦੀ ਗੱਲ, ਜਦ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਾਣ ਛੱਡੇ ਨਾ, ਉਦੋਂ ਵੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਆਪ ਪੁੱਜੇ ਸਨ ਉੱਥੇ। ਸਾਰੀ ਰਾਤ ਗੱਲਾਂ, ਬਾਣੀ ਦੀ ਪਾਠ, ਤੇ ਜਦ ਸੰਸਕਾਰ ਕੀਤਾ ਸਤਿਗੁਰੂ ਜੀ ਨੇ ਆਪ ਲਾਂਬੂ ਲਾਇਆ ਤੇ ਸੋਹਿਲਾ ਸਾਹਿਬ ਦਾ ਪਾਠ ਵੀ ਸਤਿਗੁਰੂ ਨੇ ਆਪ ਕੀਤਾ ਸੀ ਉੱਥੇ। ਇਹ ਹੈ ਅਸਲ ਜੀਵਨ, ਨਹੀਂ ਤਾਂ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਆਰਜਾ ਤੇ ਸੱਪ ਦੀ ਵੀ ਬੜੀ ਵੱਡੀ ਹੁੰਦੀ ਹੈ, ਪਰ ਜ਼ਹਿਰ ਹੀ ਬਣਦਾ ਹੈ। ਪਰ ਆਰਜਾ ਉਮਰ ਭਾਵੇਂ ਛੋਟੀ ਹੋਵੇ, ਗੁਰੂ ਹਰਕ੍ਰਿਸ਼ਨ ਸਾਹਿਬ ਵਾਂਗ, ਚਾਰ ਸਾਹਿਬਜ਼ਾਦਿਆਂ ਵਾਂਗ, ਪਰ ਜੀਵਨ ਅੰਮ੍ਰਿਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।